ਸੀਬੀਆਈ ਦੇ ਸਪੈਸ਼ਲ ਜੱਜ ਰਾਕੇਸ਼ ਗੁਪਤਾ ਦੀ ਅਦਾਲਤ ਵੱਲੋਂ 1992 ਚ ਥਾਣਾ ਮਜੀਠਾ ਦੇ ਵਿੱਚ ਝੂਠਾ ਪੁਲਿਸ ਮੁਕਾਬਲਾ ਬਣਾਉਣ ਦੇ ਦੋਸ਼ ਹੇਠ ਦੋਸ਼ੀ ਐਲਾਨੇ ਗਏ ਥਾਣੇਦਾਰ ਗੁਰਪਿੰਦਰ ਸਿੰਘ ਅਤੇ ਥਾਣੇਦਾਰ ਪੁਰਸ਼ੋਤਮ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਉਹ ਸੁਣਾਈ ਗਈ ਹੈ ਤੇ ਨਾਲ ਨਾਲ 2-2 ਲੱਖ ਰੁਪਏ ਜੁਰਮਾਨਾ ਜਿਹੜਾ ਹੈ ਉਹ ਵੀ ਦਿੱਤਾ ਗਿਆ ਹੈ। ਤੇ 1992 ਵਿੱਚ ਦੱਸ ਦਈਏ, ਪੰਜਾਬ ਪੁਲਿਸ ਵੱਲੋਂ ਦੋ ਨੌਜਵਾਨਾਂ ਫੌਜੀ ਬਲਦੇਵ ਸਿੰਘ ਦੇਵਾ ਅਤੇ ਲਖਵਿੰਦਰ ਸਿੰਘ ਲੱਖਾ ਉਰਫ ਫੋਰਡ ਨੂੰ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਨ ਦਾ ਦੋਸ਼ ਜਿਹੜਾ ਉਹ ਲੱਗਿਆ ਸੀ ਤੇ ਅਦਾਲਤ ਨੇ ਸਾਬਕਾ ਐਸਪੀ ਚਮਨ ਲਾਲ ਅਤੇ ਉਸ ਸਮੇਂ ਰਹੇ ਡੀਐਸਪੀ ਐਸਐਸਪੀ ਸਿੱਧੂ ਨੂੰ ਸ਼ੱਕ ਦਾ ਲਾਭ ਦਿੰਦੇ ਹੋਏ ਬਰੀ ਕਰ ਦਿੱਤਾ ਸੀ, ਜਦੋਂ ਕਿ ਟ੍ਰਾਇਲ ਦੌਰਾਨ ਪੰਜ ਮੁਲਾਜ਼ਮਾਂ ਦੀ ਮੌਤ ਹੋ ਗਈ ਸੀ।
ਜਿੱਦਣ ਰਾਤ ਨੂੰ ਚੁੱਕ ਕੇ ਖੜਿਆ, ਅਗਲੇ ਦਿਨ ਸਾਨੂੰ ਪਤਾ ਚੱਲ ਗਿਆ ਸੀ ਜੀ। ਹਾਂਜੀ।
ਲਾਸ਼ ਮਿਲੀ ਸੀ?
ਨਹੀਂ ਜੀ, ਅਸੀਂ ਤੇ ਬਹੁਤ ਯਤਨ ਕੀਤਾ, ਸਾਨੂੰ ਲਾਸ਼ ਵੀ ਨਹੀਂ ਦਿੱਤੀ ਉਹਨਾਂ ਨੇ।
ਕੋਰਟ ਦਾ ਜੋ ਫੈਸਲਾ ਆਇਆ, ਤੁਹਾਡਾ ਕੀ ਕਹਿਣਾ ਜੀ ਉਹਦੇ ਤੇ?
ਕੋਰਟ ਦਾ ਫੈਸਲਾ ਇਹ ਵਾ ਵੀ ਇਹਨਾਂ ਦੋਨਾਂ ਨੂੰ ਸਜ਼ਾ ਹੋਈ, ਪਰ ਜਿਹੜੇ ਨਾਲ ਦੇ ਸਾਥੀ ਉਹਨਾਂ ਨੂੰ ਵੀ ਹੋਣਾ ਚਾਹੀਦਾ, ਜਿਨ੍ਹਾਂ ਨੇ ਘਰੋਂ ਚੁੱਕ ਕੇ ਲਿਆਂਦਾ ਸੰਧੂ ਨੂੰ।
ਤੁਸੀਂ ਅਪੀਲ ਕਰੋਗੇ ਜੀ ਕਿ?
ਹਾਂਜੀ।
ਕਿੰਨੇ ਦੋਸ਼ੀ ਜਿਹੜੇ ਲੈ ਕੇ ਆਏ ਸੀ ਪੁਲਿਸ ਵਾਲੇ ਇਹਦੇ ਵਿੱਚ? ਕਹਿੰਦੇ ਪੰਜ ਤੇ ਮੌਤ ਹੋ ਗਈ, ਦੋ ਬਰੀ ਵੀ ਹੋ ਚੁੱਕੇ ਨੇ ਇਹਦੇ ਵਿੱਚ।
ਹਾਂਜੀ, ਕਹਿੰਦੇ ਦੋ ਬਰੀ ਹੋ ਗਏ। ਚਲੋ ਇਹ ਤੇ ਹੈ, ਪਰ ਸਾਰਿਆਂ ਨੂੰ ਸਜ਼ਾ ਹੋਣੀ ਚਾਹੀਦੀ, ਜਿਨ੍ਹਾਂ ਨੇ ਕਾਊਂਟਰ ਕੀਤਾ, ਬਰਾਬਰ ਦੀ ਹੋਣੀ ਚਾਹੀਦੀ ਸਾਰਿਆਂ ਨੂੰ।
ਤੁਹਾਡਾ ਬ੍ਰਦਰ ਛੁੱਟੀ ਆਇਆ ਸੀਗਾ?
ਹਾਂਜੀ, ਛੁੱਟੀ ਆਇਆ ਸੀ, ਛੁੱਟੀ ਕੋਠੇ ਤੋਂ ਲਾਹ ਕੇ ਉਤਾਰ ਕੇ ਖੜਿਆ। ਕਹਿੰਦੇ ਅਸੀਂ ਕਿਸੇ ਦਾ ਘਰ ਹੀ ਪੁੱਛਣਾ ਵਾ, ਅਸੀਂ ਅੱਧੇ ਘੰਟੇ ਤੱਕ ਛੱਡ ਦਾਂਗੇ। 8 ਦਿਨ ਮੇਰੇ ਵੀਰ ਨੂੰ ਕੁੱਟਦੇ ਮਾਰਦੇ ਰਹੇ ਤੇ ਪਾਣੀ ਤੋਂ ਤਿਹਾਈ ਮੇਰਾ ਭਾਈ ਵੀਰ ਤੇ ਗਿਆ ਤੇ ਉਹਨਾਂ ਨੇ ਉੱਠ ਕੇ ਤੇ ਕਾਊਂਟਰ ਬਣਾਤਾ। ਵੇਖੋ, 8 ਦਿਨ ਇਹਨਾਂ ਨੇ ਜੇਲ੍ਹ 'ਚ ਰੱਖ ਛੱਡਿਆ, ਕੁੱਟ-ਕੁੱਟ ਕੇ ਉਹਨੂੰ ਕੀਤਾ, ਪਾਣੀ ਵੀ ਦਿੱਤਾ ਕਿ ਨਹੀਂ ਮੇਰੇ ਵੀਰ ਨੂੰ। ਮੇਰੇ ਕੋਲ ਤੇ ਗੱਲ ਨਹੀਂ ਹੁੰਦੀ ਮੇਰਾ ਵੀਰ।
ਕਿੰਨੀ ਕੁ ਉਮਰ ਸੀ ਜੀ ਉਹਦੀ?
ਉਦੋਂ ਉਹ ਵਕਤ 25 ਸਾਲ ਦਾ ਸੀ।
ਵਿਆਹਿਆ ਸੀ ਕਿ
ਹਾਂਜੀ, ਵਿਆਹ ਸੀ, ਇੱਕ ਸਾਲ ਵਿਆਹ ਰਿਹਾ। ਫਿਰ ਉਹ ਘਰ ਦੀ ਉਹਦੀ ਵੀ ਚਲੀ ਗਈ ਜੀ, ਸਾਡਾ ਘਰ ਉੱਜੜ ਗਿਆ। ਅੱਜ ਮੈਨੂੰ ਤਾਂ ਠੰਡ ਪੈਂਦੀ ਵੀ ਇਹਦੀਆਂ ਜੜ੍ਹਾਂ ਪਤਾਲ 'ਚ ਪੁੱਟੀਆਂ ਜਾਣ। ਸਾਡਾ ਘਰ ਉਜਾੜਿਆ, ਅਸੀਂ ਤਿੰਨ ਭੈਣਾਂ ਕਿੱਥੇ ਜਾਈਏ, ਹਨਾ? ਇਹਨਾਂ ਦੇ ਵੀ ਅੱਜ ਜੜ੍ਹਾਂ 'ਚ ਪਤਾਲ 'ਚ ਜਿਹੜੀਆਂ ਨਾ, ਇਹਨਾਂ ਦੇ ਪੁੱਤ ਮਰਨ, ਇਹਨਾਂ ਦੀਆਂ ਨੋਹਾਂ ਜਾਣ ਤੇ ਫੇਰ ਠੰਡ ਪੈਂਦੀ ਜੇ।
ਹੁਣ ਤੇ ਵਿਸ਼ਵਾਸ ਹੋਇਆ ਤੁਹਾਨੂੰ
ਤੇ ਜਿਵੇਂ ਝੂਠੇ ਪੁਲਿਸ ਮੁਕਾਬਲਿਆਂ 'ਚ ਹੁਣ ਇਹ ਫੈਸਲੇ ਆ ਰਹੇ ਆ, ਜਸਵੰਤ ਸਿੰਘ ਖਾਲੜਾ ਉਹਨਾਂ ਨੂੰ ਲੈ ਕੇ ਇੱਕ ਫਿਲਮ ਵੀ ਆ ਰਹੀ ਹੈ, ਉਹਨੂੰ ਬੈਨ ਹੋ ਰਹੀ ਹੈ ਫਿਲਮ, ਤੁਹਾਡਾ ਕੀ ਕਹਿਣਾ ਹੈ?
ਉਹ ਨਹੀਂ ਹੋਣੀ ਚਾਹੀਦੀ ਜੀ, ਬੈਨ ਨਹੀਂ ਹੋਣੀ ਚਾਹੀਦੀ, ਆਉਣੀ ਚਾਹੀਦੀ ਆ। ਆਉਣ ਵਾਲੀ ਪੀੜ੍ਹੀ, ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਕੀ ਹੋ ਰਿਹਾ ਸੀ ਪਿੱਛੇ, ਅੱਗੇ ਵਾਸਤੇ ਵੀ ਕੀ ਹੋਣਾ, ਕੀ ਨਹੀਂ ਹੋਣਾ। ਉਹਨਾਂ ਨੂੰ ਚਾਹੀਦੀ, ਸਰਕਾਰ ਨੂੰ ਵੀ ਫਿਲਮ ਲੱਗਣੀ ਚਾਹੀਦੀ। ਮੇਰੀ ਮਾਂ ਕਿੱਥੇ ਆ? ਉਹਦੇ ਸਿਰ 'ਚ ਗੋਲੀ ਮਾਰੀ ਉਹਨਾਂ ਨੇ ਮੇਰੇ ਵੀਰ ਦੇ, ਮੇਰੇ ਵੀਰ ਨੂੰ ਕੁੱਟ-ਕੁੱਟ ਮਾਰਤਾ ਜੀ ਮੇਰੇ ਵੀਰ ਨੂੰ। ਮੇਰੇ ਨਿਆਣੇ ਮਾਮਾ ਆਖਣ ਤੋਂ ਤਰਸ ਗਏ। ਮੇਰੇ ਮਾਮਾ ਆਂਦੇ, "ਮਾਮਾ ਜੀ, ਮੇਰੀ ਮੰਮੀ ਮਾਮਾ ਨਹੀਂ ਆਉਂਦੇ, ਗੁਆਂਢੀਆਂ ਦੇ ਆਉਂਦੇ।" ਵੇਖੋ, ਮੈਂ ਉਹਨਾਂ ਨੂੰ ਇਹੋ ਆਂਦੀ ਰਹੀ, ਪੁੱਤ ਤੁਹਾਡਾ ਮਾਮਾ ਜਿਹੜਾ ਡਿਊਟੀ ਤੇ ਗਿਆ ਹੋਇਆ ਨਹੀਂ। ਇਹਨਾਂ ਨੇ ਬਹੁਤ ਧੱਕਾ ਕੀਤਾ ਜੀ ਸਾਡੇ ਨਾਲ।
ਜੀ, ਤੁਸੀਂ ਕੀ ਕਹਿਣਾ?
ਤੁਹਾਡੇ ਇੱਕ ਸੀ ਹਾਂ, ਫੋਟੋ ਕਰੋ।
ਬਾਬਾ ਜੀ, ਇੱਧਰ, ਇੱਧਰ, ਇੱਧਰ।
ਤੁਹਾਡੇ ਭਰਾ ਸੀ ਜਾਂ ਕੀ ਸੀ?
ਹਾਂਜੀ, ਭਰਾ ਜੀ।
ਛੋਟਾ ਭਰਾ ਸੀ।
ਬਾਬਾ ਜੀ, ਕੈਮਰੇ ਵੱਲ।
ਕਿੰਨੀ ਕੁ ਉਮਰ ਸੀ ਜਦੋਂ ਉਸ ਟਾਈਮ?
ਉਹ 15-16 ਸਾਲ, 15-16 ਸਾਲ।
ਅੱਛਾ, ਕੰਮ ਕਰਦੇ ਸੀ ਕਿਤੇ?
ਬਾਬਾ ਜੀ, ਸਾਹਮਣੇ ਦੇਖ।
ਸਰ, ਸਾਹਮਣੇ ਦੇਖੋ।
ਬਾਪੂ ਜੀ, ਕੈਮਰਾ ਵੱਲੋਂ।
ਕੀ ਕਹਿਣਾ ਚਾਹੋਗੇ, ਜਦੋਂ ਆਏ ਸੀ ਪੁਲਿਸ ਵਾਲੇ, ਤੁਹਾਨੂੰ ਕੀ ਦੱਸਿਆ ਗਿਆ ਸੀ, ਕਿਉਂ ਲੈ ਕੇ ਗਏ ਸੀ ਘਰੋਂ, ਤੁਹਾਨੂੰ ਪਤਾ ਲੱਗਿਆ?
ਘਰੋਂ ਚੁੱਕਿਆ ਸੀਗਾ, ਸਾਨੂੰ ਤਾਂ ਪਤਾ ਵੀ ਨਹੀਂ ਕਿੱਥੇ ਸੀ, ਕਿੱਥੇ ਨਹੀਂ ਖੜਿਆ। ਹਾਂਜੀ।
ਕਿੰਨੀ ਉਮਰ ਕਿੰਨੀ ਸੀ ਉਹਦੀ?
ਉਹ ਹੈਗੇ 15-16 ਸਾਲ।
ਅੱਛਾ, ਕੰਮ ਤੇ ਗਏ ਸੀ ਕਿਤੇ ਘਰੇ ਹੀ?
ਹਾਂਜੀ, ਕੰਮ ਘਰੋਂ ਚੁੱਕ ਖੜਿਆ।
ਤੁਹਾਨੂੰ ਲਾਸ਼ ਮਿਲੀ ਕੀ?
ਨਾ, ਕੋਈ ਲਾਸ਼ ਨਹੀਂ ਦਿੱਤੀ, ਕੁਛ ਨਹੀਂ ਮਿਲਿਆ।
ਤਾਂ ਤੁਹਾਨੂੰ ਪਤਾ ਕਿਵੇਂ ਲੱਗਿਆ?
ਅਖਬਾਰ 'ਚ ਪਤਾ ਲੱਗਾ।
ਮਤਲਬ ਤੁਹਾਨੂੰ ਇਹ ਵੀ ਨਹੀਂ ਪਤਾ ਸੀਗਾ ਵੀ ਤੁਹਾਡਾ ਬ੍ਰਦਰ ਹੈ?
ਬਿਲਕੁਲ ਪਤਾ ਹੀ ਨਹੀਂ ਲੱਗਾ।
ਅੱਜ ਜੋ ਫੈਸਲਾ ਆਇਆ, ਕਿਵੇਂ ਦੇਖਦੇ ਹੋ?
ਫੈਸਲਾ ਤੇ ਜੋ ਬਣਦੀ ਸਜ਼ਾ ਇਹਨਾਂ ਨੂੰ ਤੇ ਬਰਾਬਰ ਦੀ ਬਣਨੀ ਚਾਹੀਦੀ ਸੀ। ਸਾਨੂੰ ਪੂਰਾ ਇਨਸਾਫ ਨਹੀਂ ਮਿਲਿਆ।
ਠੀਕ।
ਮੇਰਾ ਨਾਮ ਹੈਗਾ ਜੀ ਐਡਵੋਕੇਟ ਜਗਜੀਤ ਸਿੰਘ ਬਾਜਵਾ। ਇਹ 1992 ਦਾ ਫੇਕ ਐਨਕਾਊਂਟਰ ਦਾ ਮਾਮਲਾ ਸੀ, ਜਿਹਦੇ ਵਿੱਚ ਅੱਜ ਮਾਨਯੋਗ ਸੀਬੀਆਈ ਸ਼੍ਰੀ ਰਕੇਸ਼ ਕੁਮਾਰ ਗੁਪਤਾ ਦੀ ਅਦਾਲਤ ਨੇ ਜਿਹੜੀ ਆ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਆ ਤੇ 2-2 ਲੱਖ ਰੁਪਏ ਜਿਹੜਾ ਜੁਰਮਾਨਾ ਕੀਤਾ। ਇਹ ਜਿਹੜੇ ਤੁਸੀਂ ਪਰਿਵਾਰ, ਪੀੜਤ ਪਰਿਵਾਰ ਨਾਲ ਵੇਖ ਰਹੇ ਹੋ, ਇਹਨਾਂ ਨੇ ਫੋਟੋਆਂ ਫੜੀਆਂ ਨੇ। ਇਹ ਇੱਕ ਬਲਦੇਵ ਸਿੰਘ ਨਾਂ ਦਾ ਸ਼ਖਸ ਸੀ, ਜਿਹੜਾ ਉਸ ਟਾਈਮ ਇੰਡੀਅਨ ਆਰਮੀ ਦੇ ਵਿੱਚ ਜਿਹੜਾ ਜੌਬ ਕਰਦਾ ਸੀ ਤੇ ਆਪਣੇ ਪਿੰਡ ਛੁੱਟੀ ਆਇਆ ਹੋਇਆ ਸੀ ਤੇ ਉਸ ਨੂੰ 6/9/1992 ਨੂੰ ਰਾਤ ਘਰੋਂ ਥਾਣਾ ਛੇਹਰਟਾ ਦੀ ਪੁਲਿਸ ਨੇ ਚੁੱਕ ਕੇ ਤੇ 8-9 ਦਿਨ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ 13/9/1992 ਨੂੰ ਜਿਹੜਾ ਉਹਦਾ ਐਨਕਾਊਂਟਰ ਸ਼ੋਅ ਕਰ ਦਿੱਤਾ ਸੀ। ਤੇ ਜਿਹੜਾ ਦੂਸਰੇ ਸ਼ਖਸ ਦੀ ਤੁਸੀਂ ਫੋਟੋ ਵੇਖ ਰਹੇ ਸੋ, ਇਹ ਲਖਵਿੰਦਰ ਸਿੰਘ ਲੱਖੇ ਦੀ ਆ, ਜਿਹੜਾ ਸੁਲਤਾਨਵਿੰਡ ਦਾ ਸੀ। ਤੇ ਇਹ ਵੀ ਪੁਲਿਸ ਦੇ ਡਰ ਤੋਂ ਵੱਖਰਾ ਕਿਰਾਏ ਦਾ ਮਕਾਨ ਲੈ ਕੇ ਤੇ ਨੰਗਲੀ ਰਹਿੰਦਾ ਸੀ, ਜਿੱਥੋਂ ਇਹਨੂੰ ਥਾਣਾ ਮਜੀਠਾ ਦੀ ਪੁਲਿਸ ਨੇ ਚੁੱਕ ਕੇ ਤੇ ਦੋਵਾਂ ਦਾ ਇਕੱਠਾ ਜਿਹੜਾ ਵਾ ਝੂਠਾ ਪੁਲਿਸ ਮੁਕਾਬਲਾ 13/9/1992 ਨੂੰ ਬਣਾ ਦਿੱਤਾ ਸੀ। ਤੇ ਪੁਲਿਸ ਨੇ ਜਿਹੜੀ ਇਹ ਕਹਾਣੀ ਇਹ ਬਣਾਈ ਸੀ ਕਿ ਜਿਹੜਾ ਬਲਦੇਵ ਸਿੰਘ ਦੇਬਾ ਵਾ, ਇਹ ਉਹ ਬੇਅੰਤ ਸਿੰਘ ਗੌਰਮੈਂਟ ਦੇ ਵਿੱਚ ਐਮਐਲਏ ਦੇ ਬੇਟੇ ਦਾ ਕਾਤਲ ਆ ਤੇ ਉਸ ਕੇਸ ਦੇ ਵਿੱਚ ਇਹਨੂੰ ਨਾਮਜ਼ਦ ਕਰਕੇ ਤੇ ਰਿਕਵਰੀ ਵਿਖਾਉਣ ਦੇ ਲਈ ਜਦੋਂ ਲਿਜਾਇਆ ਜਾ ਰਿਹਾ ਸੀ ਤੇ ਅਣਪਛਾਤੇ ਖਾੜਕੂਆਂ ਨੇ ਅੱਗੋਂ ਉਸ ਤੇ ਹਮਲਾ ਕਰ ਦਿੱਤਾ ਤੇ ਜਿਹੜਾ ਉਸ ਦੇ ਵਿੱਚ ਇੱਕ ਅਣਪਛਾਤਾ ਵਿਅਕਤੀ ਲਖਵਿੰਦਰ ਸਿੰਘ ਮਾਰਿਆ ਗਿਆ ਤੇ ਜਿਹੜਾ ਬਲਦੇਵ ਸਿੰਘ ਦੇਬਾ ਵਾ, ਉਹ ਵੀ ਦਵੱਲੀ ਫਾਇਰਿੰਗ ਦੇ ਵਿੱਚ ਮਾਰਿਆ ਗਿਆ। ਤੇ ਜਿਹੜਾ ਬਲਦੇਵ ਸਿੰਘ ਦੇਬਾ ਵਾ, ਉਸ ਨੇ ਹੀ ਜ਼ਖਮੀ ਹਾਲਤ ਦੇ ਵਿੱਚ ਦੂਸਰੇ ਸ਼ਖਸ ਦੀ ਜਿਹੜੀ ਪਛਾਣ ਆ, ਉਹ ਲਖਵਿੰਦਰ ਸਿੰਘ ਲੱਖਾ ਸੁਲਤਾਨਵਿੰਡ ਵਜੋਂ ਕੀਤੀ, ਜਿਹੜਾ ਕਿ ਸਾਰੀ ਪੁਲਿਸ ਦੀ ਕਹਾਣੀ ਸੀ ਕੋਰਟ ਦੇ ਵਿੱਚ ਫੇਲ ਸਾਬਤ ਹੋ ਗਈ ਤੇ ਜਿਹੜਾ ਐਨਕਾਊਂਟਰ ਆ ਝੂਠਾ ਪਾਇਆ ਗਿਆ, ਜਿਹੜਾ ਇਹਨਾਂ ਦੋ ਦੋਸ਼ੀਆਂ ਨੂੰ ਅੱਜ ਉਮਰ ਕੈਦ ਦੀ ਜਿਹੜੀ ਆ ਉਹ ਸਜ਼ਾ ਹੋਈ ਆ 302 ਦੇ ਵਿੱਚ ਤੇ ਨਾਲ 2-2 ਲੱਖ ਰੁਪਈਆ ਜਿਹੜਾ ਜੁਰਮਾਨਾ ਕੀਤਾ ਗਿਆ ਵਾ। ਇਹ ਜਿਹੜਾ ਕੇਸ ਤਰੱਕੀਆਂ ਲੈਣ ਦੇ ਲਈ ਤੇ ਝੂਠੇ ਇਨਾਮ ਲੈਣ ਦੇ ਲਈ ਉਸ ਟਾਈਮ ਦੇ ਦਰਿੰਦੇ ਪੁਲਿਸ ਅਫਸਰਾਂ ਵੱਲੋਂ ਲੋਕਾਂ ਨੂੰ ਨਜਾਇਜ਼ ਚੁੱਕ ਕੇ ਮਾਰਨ ਦਾ ਹੈਗਾ ਵਾ, ਜਿਹੜਾ ਕਿ ਫੌਜੀ ਬੰਦੇ ਨੂੰ ਵੀ ਇਹਨਾਂ ਵੱਲੋਂ ਨਹੀਂ ਬਖਸ਼ਿਆ ਗਿਆ। ਪਿਛਲੇ ਸਮੇਂ ਦੌਰਾਨ ਵੀ ਆਪਾਂ ਵੇਖਿਆ ਕਿ ਜਿਹੜੇ ਫਰੀਡਮ ਫਾਈਟਰ ਸੀ ਜਾਂ ਟੀਚਰ ਸੀ, ਇਹਦੇ ਵਿੱਚ ਤੇ ਜਿਹੜਾ ਇੱਕ ਇੰਡੀਅਨ ਆਰਮੀ ਦਾ ਜਿਹੜਾ ਸਿਪਾਹੀ ਸੀ, ਉਹਨੂੰ ਚੁੱਕ ਕੇ ਵੀ ਪੁਲਿਸ ਨੇ ਮਾਰਨ ਤੋਂ ਗੁਰੇਜ਼ ਨਹੀਂ ਕੀਤਾ ਤੇ ਝੂਠੇ ਦਸਤਾਵੇਜ਼ ਬਣਾ ਕੇ ਇਸ ਨੂੰ ਸੱਚ ਸਾਬਤ ਕਰਨ ਦੇ ਲਈ ਜਿਹੜਾ ਆਪਣਾ ਪੂਰਾ ਯਤਨ ਲਾਇਆ। ਪਰ 33 ਸਾਲਾਂ ਬਾਅਦ ਜਿਹੜੀ ਇਹ ਪਰਿਵਾਰ ਦੀ ਜੱਦੋ-ਜਹਿਦ ਤੋਂ ਬਾਅਦ ਅੱਜ ਇਹ ਜਿਹੜਾ ਆਪਣੇ ਮੱਥੇ ਤੋਂ ਅੱਤਵਾਦ ਦਾ ਲੱਗਾ ਹੋਇਆ ਕਲੰਕ ਧੋਣ ਦੇ ਵਿੱਚ ਸਾਬਤ ਹੋਏ ਨੇ। ਪਰ ਇਸ ਨੂੰ ਇਨਸਾਫ ਨਹੀਂ ਗਿਣਿਆ ਜਾ ਸਕਦਾ, ਕਿਉਂਕਿ ਜਿਹੜੇ ਇਹਨਾਂ ਬੱਚਿਆਂ ਦੇ ਮਾਪਿਆਂ ਨੇ ਇਹ ਕੇਸ ਫਾਈਲ ਕੀਤਾ ਸੀ, ਉਹ ਇਸ ਇਨਸਾਫ ਨੂੰ ਉਡੀਕਦੇ ਹੋਏ ਕਿੰਨੇ ਸਾਲ ਪਹਿਲੋਂ ਜਿਹੜੇ ਦੁਨੀਆ ਤੋਂ ਜਾ ਚੁੱਕੇ ਨੇ। ਤੇ ਬਾਕੀ ਜਿਹੜੀ ਹੈ ਇਹ ਤੁਸੀਂ ਇਹ ਪਰਿਵਾਰਾਂ ਨਾਲ ਗੱਲ ਕਰਕੇ ਵੇਖ ਸਕਦੇ ਹੋ ਵੀ ਇਹਨਾਂ ਨੇ 32 33 ਸਾਲ ਜਿਹੜਾ ਸੰਤਾਪ ਹੰਢਾਇਆ ਤੇ ਇਹਨਾਂ ਪੁਲਿਸ ਅਫਸਰਾਂ ਨੇ ਜਿਹੜੇ ਜਿਹੜੇ ਹਿਸਾਬ ਨਾਲ ਇਹਨਾਂ ਨੂੰ ਡਰਾਇਆ, ਧਮਕਾਇਆ ਤੇ ਹੋਰ ਲਾਲਚ ਦੇ ਕੇ ਇਹ ਗਵਾਹੀਆਂ ਤੋਂ ਮੁਕਰਾਉਣ ਲਈ ਸਾਰਾ ਕੰਮ ਕੀਤਾ, ਉਹ ਪਰਿਵਾਰ ਦੱਸ ਸਕਦੇ ਆ।
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.